ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਨਿਊ ਰਾਜਨ ਨਗਰ ਵਿਖੇ, ਜਿੱਥੇ ਆ ਦੱਸਦੀ ਕਿ ਚਾਈਨਾ ਡੋਰ ਫੜੀਆਂ ਗਈਆਂ ਨੇ ਤੇ ਇਸ ਵੇਲੇ ਸਾਡੇ ਨਾਲ ਏਸੀਪੀ ਵੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਪਹਿਲੇ ਤਾਂ ਅੱਜ ਜੋ ਚਾਈਨਾ ਡੋਰ ਫੜੀਆਂ ਗਈਆਂ ਨੇ, ਕਿੰਨੀਆਂ ਕੁ ਬਰਾਮਦ ਹੋਈਆਂ ਨੇ? ਕਿਉਂਕਿ ਦੋ ਕਮਰਿਆਂ ਦੇ ਵਿੱਚ ਦੋਨੋਂ ਕਮਰੇ ਭਰੇ ਹੋਏ ਮਿਲੇ ਨੇ, ਕਿੰਨੀਆਂ ਕੁ ਐਸਟੀਮੇਟ ਡੋਰਾਂ ਮਿਲੀਆਂ ਨੇ?
ਜੋ ਜੀ ਹੁਣ ਅਸੀਂ ਦੇਖਿਆ ਵਾ, ਪੰਜਾਹ ਤੋਂ ਸੱਠ ਪੇਟੀਆਂ ਨੇ। ਇਹ ਪੇਟੀਆਂ ਨੂੰ ਹਜੇ ਖੋਲ੍ਹ ਕੇ ਡਿਟੇਲ 'ਚ ਦੇਖਿਆ ਜਾਏਗਾ। ਜੋ ਦੋਨੋਂ ਕਮਰਿਆਂ 'ਚੋਂ ਅਸੀਂ ਇੱਕ ਇੱਕ ਪੇਟੀਆਂ ਕੱਢੀਆਂ ਨੇ। ਪਹਿਲੀ ਪੇਟੀ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਤਾਲੀ ਜਿਹੜੇ ਗੱਟੂ ਨੇ, ਦੂਜੀ ਜਿਹੜੀ ਅਸੀਂ ਖੋਲ੍ਹੀ ਆ ਉਹ 'ਚ ਪੰਜਾਹ ਤੋਂ ਸੱਠ ਗੱਟੂ ਨੇ। ਸੋ ਵੱਡੀਆਂ ਛੋਟੀਆਂ ਤਕਰੀਬਨ ਪੰਜਾਹ ਦੇ ਆਸੇ-ਪਾਸੇ ਪੇਟੀਆਂ ਨੇ। ਬਾਕੀ ਇਹਦੀ ਹੁਣ ਫਰਦ ਬਰਾਮਦਗੀ ਰਾਹੀਂ ਜਿਹੜੀ ਹੈ ਡਿਟੇਲ ਖੋਲ੍ਹ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਅ, ਸਰ, ਅ, ਕਿਹੜੇ ਬੰਦੇ ਦੇ ਨਾਮ ਤੇ ਤੁਹਾਨੂੰ ਇਤਲਾਹ ਮਿਲੀ ਸੀ ਤੇ ਅ, ਕੀ ਅ, ਅੱਗੇ ਐਕਸ਼ਨ ਲਿੱਤਾ ਗਿਆ?
ਇਹ ਰੋਮੀ ਜੋਸ਼ੀ ਦੇ ਨਾਮ ਦੀ ਸਾਨੂੰ ਇਤਲਾਹ ਮਿਲੀ ਸੀ, ਜਿਹਦਾ ਮੁਕੱਦਮਾ ਦਰਜ ਕਰ ਲਿਆ ਗਿਆ ਵਾ ਤੇ ਹੁਣ ਜਿਹੜੀ ਹੈ ਇਹਦੀ ਰਿਕਵਰੀ ਕੀਤੀ ਜਾ ਰਹੀ ਹੈ।
ਅ, ਜੇ ਇਹ ਇਸ ਮ- ਮਕਾਨ ਦੀ ਗੱਲ ਕਰੀਏ ਤਾਂ ਮਕਾਨ ਰੋਮੀ ਜੋਸ਼ੀ ਦੇ ਨਾਮ ਤੇ ਜਾਂ ਕਿਸੇ ਹੋਰ ਦੇ ਨਾਮ ਤੇ ਹੈ?
ਜੋ ਇਨੀਸ਼ੀਅਲ ਸਾਨੂੰ ਹਜੇ ਇਨਕੁਆਇਰੀ ਤੋਂ ਪਤਾ ਲੱਗਿਆ, ਉਹ ਇਹਦਾ ਨਹੀਂ ਹੈ, ਇਹਨੇ ਕਿਰਾਏ ਤੇ ਲਿੱਤਾ ਹੋਇਆ ਸੀਗਾ ਇੱਥੇ। ਬਾਕੀ ਇਹਦੀ ਤਫਤੀਸ਼ ਜਦੋਂ ਡਿਟੇਲ ਦੇ ਵਿੱਚ ਕਰਾਂਗੇ।
ਅ, ਰੋਮੀ ਜੋਸ਼ੀ ਫੜੇ ਗਏ ਨੇ ਜਾਂ?
ਨਹੀਂ, ਹਜੇ ਸਿਰਫ ਅਸੀਂ ਇਤਲਾਹ ਤੇ ਪਰਚਾ ਦਰਜ ਕੀਤਾ ਤੇ ਰਿਕਵਰੀ ਕੀਤੀ ਹੈ।
ਜੀ ਜੀ ਬਿਲਕੁਲ, ਦੱਸਦੀ ਨਿਊ ਰਾਜਨ ਨਗਰ ਵਿਖੇ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਅ, ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਜੋ ਵੱਡੇ ਵੱਡੇ ਬਾਕਸ ਨੇ ਉਹ ਮਿਲੇ ਨੇ। ਤੁਹਾਨੂੰ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਹਾਂ, ਜਿੱਥੇ ਅ, ਚਾਈਨਾ ਡੋਰ ਜਿਸ ਤੇ ਸਖਤ ਪਾਬੰਦੀ ਲਗਾਈ ਗਈ ਹੈ, ਉਸ ਨੂੰ ਉਡਾਨ ਦੇ ਵਿੱਚ, ਉਸ ਨੂੰ ਪਤੰਗਾਂ ਦੇ ਵਿੱਚ ਉਡਾਨ ਦੇ ਵਿੱਚ ਜੋ ਕੀ ਹੈ ਮਨਾਹੀ ਕੀਤੀ ਗਈ ਹੈ, ਪਰ ਫਿਰ ਵੀ ਜੋ ਕੀ ਹੈ ਅ, ਲਗਾਤਾਰ ਇਸ ਦਾ ਮਿਲਣਾ ਇੱਕ ਪੁਲਿਸ ਪ੍ਰਸ਼ਾਸਨ ਤੇ ਵੱਡੀ ਅ, ਸਵਾਲ ਖੜਾ ਕਰਦੇ ਨੇ। ਕਮਰੇ ਦੇ ਕਮਰੇ ਭਰੇ ਮਿਲੇ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੇ ਕਿਹਾ ਹੈ ਕਿ ਉਹਨਾਂ ਨੂੰ ਬੀਤੀ ਰਾਤ ਜੋ ਕੀ ਹੈ ਇਤਲਾਹ ਮਿਲੀ ਸੀਗੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਤੇ ਅ, ਕੰਮ ਕੀਤਾ ਗਿਆ ਤੇ ਅੱਜ ਜੋ ਕੀ ਆ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਰੋਮੀ ਜੋਸ਼ੀ ਨਾਮ ਦਾ ਵਿਅਕਤੀ ਹੈ, ਉਸ ਦੇ ਖਿਲਾਫ ਜੋ ਕਿ ਮਾਮਲਾ ਦਰਜ ਕੀਤਾ ਗਿਆ ਹੈ ਤੇ ਹਾਲਾਂਕਿ ਉਸ ਨੂੰ ਹਾਲੇ ਫੜਿਆ ਨਹੀਂ ਗਿਆ, ਪਰ ਅ, ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਜਲਦ ਤੋਂ ਜਲਦ ਫੜਿਆ ਜਾਵੇਗਾ। ਤੇ ਇਸ ਵੇਲੇ ਦੱਸ ਦਈਏ ਕਿ ਪੁਲਿਸ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਚਾਈਨਾ ਡੋਰ, ਬਸੰਤ ਦਾ ਸੀਜ਼ਨ ਨੇੜੇ ਹੈ ਤੇ ਚਾਈਨਾ ਡੋਰ ਦੀ ਵਿਕਰੀ ਇੱਕ ਵਾਰ ਫਿਰ ਤੇਜ਼ੀ ਨਾਲ ਵੱਧ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਕਾਫੀ ਅ, ਸਵਾਲ ਖੜੇ ਕਰਦੇ ਨੇ। ਹਾਲਾਂਕਿ ਪੁਲਿਸ ਵੱਲੋਂ ਜੋ ਕੀ ਹੈ ਅ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਵੀ ਜੋ ਕੀ ਹੈ ਚਾਈਨੀਜ਼ ਡੋਰ ਨ- ਨਿਊ ਰਾਜਨ ਨਗਰ ਵਿਖੇ ਫੜੇ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਨਿਊ ਰਾਜਨ ਨਗਰ ਵਿਖੇ, ਜਿੱਥੇ ਆ ਦੱਸਦੀ ਕਿ ਚਾਈਨਾ ਡੋਰ ਫੜੀਆਂ ਗਈਆਂ ਨੇ ਤੇ ਇਸ ਵੇਲੇ ਸਾਡੇ ਨਾਲ ਏਸੀਪੀ ਵੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਪਹਿਲੇ ਤਾਂ ਅੱਜ ਜੋ ਚਾਈਨਾ ਡੋਰ ਫੜੀਆਂ ਗਈਆਂ ਨੇ, ਕਿੰਨੀਆਂ ਕੁ ਬਰਾਮਦ ਹੋਈਆਂ ਨੇ? ਕਿਉਂਕਿ ਦੋ ਕਮਰਿਆਂ ਦੇ ਵਿੱਚ ਦੋਨੋਂ ਕਮਰੇ ਭਰੇ ਹੋਏ ਮਿਲੇ ਨੇ, ਕਿੰਨੀਆਂ ਕੁ ਐਸਟੀਮੇਟ ਡੋਰਾਂ ਮਿਲੀਆਂ ਨੇ?
ਜੋ ਜੀ ਹੁਣ ਅਸੀਂ ਦੇਖਿਆ ਵਾ, ਪੰਜਾਹ ਤੋਂ ਸੱਠ ਪੇਟੀਆਂ ਨੇ।
ਇਹ ਪੇਟੀਆਂ ਨੂੰ ਹਜੇ ਖੋਲ੍ਹ ਕੇ ਡਿਟੇਲ 'ਚ ਦੇਖਿਆ ਜਾਏਗਾ। ਜੋ ਦੋਨੋਂ ਕਮਰਿਆਂ 'ਚੋਂ ਅਸੀਂ ਇੱਕ ਇੱਕ ਪੇਟੀਆਂ ਕੱਢੀਆਂ ਨੇ, ਪਹਿਲੀ ਪੇਟੀ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਤਾਲੀ ਜਿਹੜੇ ਗੱਟੂ ਨੇ, ਦੂਜੀ ਜਿਹੜੀ ਅਸੀਂ ਖੋਲ੍ਹੀ ਆ ਉਹ 'ਚ ਪੰਜਾਹ ਤੋਂ ਸੱਠ ਗੱਟੂ ਨੇ। ਸੋ ਵੱਡੀਆਂ ਛੋਟੀਆਂ ਤਕਰੀਬਨ ਪੰਜਾਹ ਦੇ ਆਸੇ-ਪਾਸੇ ਪੇਟੀਆਂ ਨੇ। ਬਾਕੀ ਇਹਦੀ ਹੁਣ ਫਰਦ ਬਰਾਮਦਗੀ ਰਾਹੀਂ ਜਿਹੜੀ ਹੈ ਡਿਟੇਲ ਖੋਲ੍ਹ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਿਹੜੇ ਬੰਦੇ ਦੇ ਨਾਮ ਤੇ ਤੁਹਾਨੂੰ ਇਤਲਾਹ ਮਿਲੀ ਸੀ ਤੇ ਕੀ ਅੱਗੇ ਐਕਸ਼ਨ ਲਿੱਤਾ ਗਿਆ?
ਇਹ ਰੋਮੀ ਜੋਸ਼ੀ ਦੇ ਨਾਮ ਦੀ ਸਾਨੂੰ ਇਤਲਾਹ ਮਿਲੀ ਸੀ, ਜਿਹਦਾ ਮੁਕੱਦਮਾ ਦਰਜ ਕਰ ਲਿਆ ਗਿਆ ਵਾ ਤੇ ਹੁਣ ਜਿਹੜੀ ਹੈ ਇਹਦੀ ਰਿਕਵਰੀ ਕੀਤੀ ਜਾ ਰਹੀ ਹੈ।
ਜੇ ਇਹ ਇਸ ਮਕਾਨ ਦੀ ਗੱਲ ਕਰੀਏ ਤਾਂ ਮਕਾਨ ਰੋਮੀ ਜੋਸ਼ੀ ਦੇ ਨਾਮ ਤੇ ਜਾਂ ਕਿਸੇ ਹੋਰ ਦੇ ਨਾਮ ਤੇ ਹੈ?
ਜੋ ਇਨੀਸ਼ੀਅਲ ਸਾਨੂੰ ਹਜੇ ਇਨਕੁਆਇਰੀ ਤੋਂ ਪਤਾ ਲੱਗਿਆ, ਉਹ ਇਹਦਾ ਨਹੀਂ ਹੈ, ਇਹਨੇ ਕਿਰਾਏ ਤੇ ਲਿੱਤਾ ਹੋਇਆ ਸੀਗਾ ਇੱਥੇ। ਬਾਕੀ ਇਹਦੀ ਤਫਤੀਸ਼ ਜਦੋਂ ਡਿਟੇਲ ਦੇ ਵਿੱਚ ਕਰਾਂਗੇ।
ਰੋਮੀ ਜੋਸ਼ੀ ਫੜੇ ਗਏ ਨੇ ਜਾਂ
ਨਹੀਂ, ਹਜੇ ਸਿਰਫ ਅਸੀਂ ਇਤਲਾਹ ਤੇ ਪਰਚਾ ਦਰਜ ਕੀਤਾ ਤੇ ਰਿਕਵਰੀ ਕੀਤੀ ਹੈ।
ਜੀ ਜੀ ਬਿਲਕੁਲ, ਦੱਸਦੀ ਨਿਊ ਰਾਜਨ ਨਗਰ ਵਿਖੇ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਜੋ ਵੱਡੇ ਵੱਡੇ ਬਾਕਸ ਨੇ ਉਹ ਮਿਲੇ ਨੇ। ਤੁਹਾਨੂੰ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਹਾਂ, ਜਿੱਥੇ ਚਾਈਨਾ ਡੋਰ ਜਿਸ ਤੇ ਸਖਤ ਪਾਬੰਦੀ ਲਗਾਈ ਗਈ ਹੈ, ਉਸ ਨੂੰ ਉਡਾਨ ਦੇ ਵਿੱਚ, ਉਸ ਨੂੰ ਪਤੰਗਾਂ ਦੇ ਵਿੱਚ ਉਡਾਨ ਦੇ ਵਿੱਚ ਜੋ ਕੀ ਹੈ ਮਨਾਹੀ ਕੀਤੀ ਗਈ ਹੈ, ਪਰ ਫੇਰ ਵੀ ਜੋ ਕੀ ਹੈ ਲਗਾਤਾਰ ਇਸ ਦਾ ਮਿਲਣਾ ਇੱਕ ਪੁਲਿਸ ਪ੍ਰਸ਼ਾਸਨ ਤੇ ਵੱਡੀ ਸਵਾਲ ਖੜਾ ਕਰਦੇ ਨੇ। ਕਮਰੇ ਦੇ ਕਮਰੇ ਭਰੇ ਮਿਲੇ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੇ ਕਿਹਾ ਹੈ ਕਿ ਉਹਨਾਂ ਨੂੰ ਬੀਤੀ ਰਾਤ ਜੋ ਕੀ ਹੈ ਇਤਲਾਹ ਮਿਲੀ ਸੀਗੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਤੇ ਕੰਮ ਕੀਤਾ ਗਿਆ ਤੇ ਅੱਜ ਜੋ ਕੀ ਹੈ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਰੋਮੀ ਜੋਸ਼ੀ ਨਾਮ ਦਾ ਵਿਅਕਤੀ ਹੈ, ਉਸ ਦੇ ਖਿਲਾਫ ਜੋ ਕਿ ਮਾਮਲਾ ਦਰਜ ਕੀਤਾ ਗਿਆ ਹੈ ਤੇ ਹਾਲਾਂਕਿ ਉਸ ਨੂੰ ਹਾਲੇ ਫੜਿਆ ਨਹੀਂ ਗਿਆ, ਪਰ ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਜਲਦ ਤੋਂ ਜਲਦ ਫੜਿਆ ਜਾਵੇਗਾ। ਤੇ ਇਸ ਵੇਲੇ ਦੱਸ ਦਈਏ ਕਿ ਪੁਲਿਸ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਚਾਈਨਾ ਡੋਰ ਬਸੰਤ ਦਾ ਸੀਜ਼ਨ ਨੇੜੇ ਹੈ ਤੇ ਚਾਈਨਾ ਡੋਰ ਦੀ ਵਿਕਰੀ ਇੱਕ ਵਾਰ ਫਿਰ ਤੇਜ਼ੀ ਨਾਲ ਵੱਧ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਕਾਫੀ ਸਵਾਲ ਖੜੇ ਕਰਦੇ ਨੇ। ਹਾਲਾਂਕਿ ਪੁਲਿਸ ਵੱਲੋਂ ਜੋ ਕੀ ਹੈ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਵੀ ਜੋ ਕੀ ਹੈ ਚਾਈਨੀਜ਼ ਡੋਰ ਨਿਊ ਰਾਜਨ ਨਗਰ ਵਿਖੇ ਫੜੇ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਨਿਊ ਰਾਜਨ ਨਗਰ ਵਿਖੇ, ਜਿੱਥੇ ਆ ਦੱਸਦੀ ਕਿ ਚਾਈਨਾ ਡੋਰ ਫੜੀਆਂ ਗਈਆਂ ਨੇ ਤੇ ਇਸ ਵੇਲੇ ਸਾਡੇ ਨਾਲ ਏਸੀਪੀ ਵੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲੇ ਤਾਂ ਅੱਜ ਜੋ ਚਾਈਨਾ ਡੋਰ ਫੜੀਆਂ ਗਈਆਂ ਨੇ, ਕਿੰਨੀਆਂ ਕੁ ਬਰਾਮਦ ਹੋਈਆਂ ਨੇ? ਕਿਉਂਕਿ ਦੋ ਕਮਰਿਆਂ ਦੇ ਵਿੱਚ ਦੋਨੋਂ ਕਮਰੇ ਭਰੇ ਹੋਏ ਮਿਲੇ ਨੇ, ਕਿੰਨੀਆਂ ਕੁ ਐਸਟੀਮੇਟ ਡੋਰਾਂ ਮਿਲੀਆਂ ਨੇ?
ਜੋ ਜੀ ਹੁਣ ਅਸੀਂ ਦੇਖਿਆ ਵਾ ਪੰਜਾਹ ਤੋਂ ਸੱਠ ਪੇਟੀਆਂ ਨੇ। ਇਹ ਪੇਟੀਆਂ ਨੂੰ ਹਜੇ ਖੋਲ੍ਹ ਕੇ ਡਿਟੇਲ 'ਚ ਦੇਖਿਆ ਜਾਏਗਾ। ਜੋ ਦੋਨੋਂ ਕਮਰਿਆਂ 'ਚੋਂ ਅਸੀਂ ਇੱਕ ਇੱਕ ਪੇਟੀਆਂ ਕੱਢੀਆਂ ਨੇ, ਪਹਿਲੀ ਪੇਟੀ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਤਾਲੀ ਜਿਹੜੇ ਗੱਟੂ ਨੇ, ਦੂਜੀ ਜਿਹੜੀ ਅਸੀਂ ਖੋਲ੍ਹੀ ਆ ਉਹ 'ਚ ਪੰਜਾਹ ਤੋਂ ਸੱਠ ਗੱਟੂ ਨੇ। ਸੋ ਵੱਡੀਆਂ ਛੋਟੀਆਂ ਤਕਰੀਬਨ ਪੰਜਾਹ ਦੇ ਆਸੇ-ਪਾਸੇ ਪੇਟੀਆਂ ਨੇ। ਬਾਕੀ ਇਹਦੀ ਹੁਣ ਫਰਦ ਬਰਾਮਦਗੀ ਰਾਹੀਂ ਜਿਹੜੀ ਹੈ ਡਿਟੇਲ ਖੋਲ੍ਹ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਿਹੜੇ ਬੰਦੇ ਦੇ ਨਾਮ ਤੇ ਤੁਹਾਨੂੰ ਇਤਲਾਹ ਮਿਲੀ ਸੀ ਤੇ ਕੀ ਅ, ਅੱਗੇ ਐਕਸ਼ਨ ਲਿੱਤਾ ਗਿਆ?
ਇਹ ਰੋਮੀ ਜੋਸ਼ੀ ਦੇ ਨਾਮ ਦੀ ਸਾਨੂੰ ਇਤਲਾਹ ਮਿਲੀ ਸੀ, ਜਿਹਦਾ ਮੁਕੱਦਮਾ ਦਰਜ ਕਰ ਲਿਆ ਗਿਆ ਵਾ ਤੇ ਹੁਣ ਜਿਹੜੀ ਹੈ ਇਹਦੀ ਰਿਕਵਰੀ ਕੀਤੀ ਜਾ ਰਹੀ ਹੈ।
ਅ, ਜੇ ਇਹ ਇਸ ਮ- ਮਕਾਨ ਦੀ ਗੱਲ ਕਰੀਏ ਤਾਂ ਮਕਾਨ ਰੋਮੀ ਜੋਸ਼ੀ ਦੇ ਨਾਮ ਤੇ ਜਾਂ ਕਿਸੇ ਹੋਰ ਦੇ ਨਾਮ ਤੇ ਹੈ?
ਜੋ ਇਨੀਸ਼ੀਅਲ ਸਾਨੂੰ ਹਜੇ ਇਨਕੁਆਇਰੀ ਤੋਂ ਪਤਾ ਲੱਗਿਆ, ਉਹ ਇਹਦਾ ਨਹੀਂ ਹੈ, ਇਹਨੇ ਕਿਰਾਏ ਤੇ ਲਿੱਤਾ ਹੋਇਆ ਸੀਗਾ ਇੱਥੇ। ਬਾਕੀ ਇਹਦੀ ਤਫਤੀਸ਼ ਜਦੋਂ ਡਿਟੇਲ ਦੇ ਵਿੱਚ ਕਰਾਂਗੇ।
ਅ, ਰੋਮੀ ਜੋਸ਼ੀ ਫੜੇ ਗਏ ਨੇ ਜਾਂ?
ਨਹੀਂ, ਹਜੇ ਸਿਰਫ ਅਸੀਂ ਇਤਲਾਹ ਤੇ ਪਰਚਾ ਦਰਜ ਕੀਤਾ ਤੇ ਰਿਕਵਰੀ ਕੀਤੀ ਹੈ।
ਜੀ ਜੀ ਬਿਲਕੁਲ, ਦੱਸਦੀ ਨਿਊ ਰਾਜਨ ਨਗਰ ਵਿਖੇ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਅ, ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਜੋ ਵੱਡੇ ਵੱਡੇ ਬਾਕਸ ਨੇ ਉਹ ਮਿਲੇ ਨੇ। ਤੁਹਾਨੂੰ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਹਾਂ, ਜਿੱਥੇ ਅ, ਚਾਈਨਾ ਡੋਰ ਜਿਸ ਤੇ ਸਖਤ ਪਾਬੰਦੀ ਲਗਾਈ ਗਈ ਹੈ, ਉਸ ਨੂੰ ਉਡਾਨ ਦੇ ਵਿੱਚ, ਉਸ ਨੂੰ ਪਤੰਗਾਂ ਦੇ ਵਿੱਚ ਉਡਾਨ ਦੇ ਵਿੱਚ ਜੋ ਕੀ ਹੈ ਮਨਾਹੀ ਕੀਤੀ ਗਈ ਹੈ, ਪਰ ਫਿਰ ਵੀ ਜੋ ਕੀ ਹੈ ਅ, ਲਗਾਤਾਰ ਇਸ ਦਾ ਮਿਲਣਾ ਇੱਕ ਪੁਲਿਸ ਪ੍ਰਸ਼ਾਸਨ ਤੇ ਵੱਡੀ ਅ, ਸਵਾਲ ਖੜਾ ਕਰਦੇ ਨੇ। ਕਮਰੇ ਦੇ ਕਮਰੇ ਭਰੇ ਮਿਲੇ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੇ ਕਿਹਾ ਹੈ ਕਿ ਉਹਨਾਂ ਨੂੰ ਬੀਤੀ ਰਾਤ ਜੋ ਕੀ ਹੈ ਇਤਲਾਹ ਮਿਲੀ ਸੀਗੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਤੇ ਅ, ਕੰਮ ਕੀਤਾ ਗਿਆ ਤੇ ਅੱਜ ਜੋ ਕੀ ਆ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਚਾਈਨਾ ਡੋਰ ਬਰਾਮਦ ਕੀਤੀ ਗਈ ਹੈ। ਰੋਮੀ ਜੋਸ਼ੀ ਨਾਮ ਦਾ ਵਿਅਕਤੀ ਹੈ, ਉਸ ਦੇ ਖਿਲਾਫ ਜੋ ਕਿ ਮਾਮਲਾ ਦਰਜ ਕੀਤਾ ਗਿਆ ਹੈ ਤੇ ਹਾਲਾਂਕਿ ਉਸ ਨੂੰ ਹਲੇ ਫੜਿਆ ਨਹੀਂ ਗਿਆ, ਪਰ ਅ, ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਜਲਦ ਤੋਂ ਜਲਦ ਫੜਿਆ ਜਾਵੇਗਾ। ਤੇ ਇਸ ਵੇਲੇ ਦੱਸ ਦਈਏ ਕਿ ਪੁਲਿਸ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਚਾਈਨਾ ਡੋਰ ਬਸੰਤ ਦਾ ਸੀਜ਼ਨ ਨੇੜੇ ਹੈ ਤੇ ਚਾਈਨਾ ਡੋਰ ਦੀ ਵਿਕਰੀ ਇੱਕ ਵਾਰ ਫਿਰ ਤੇਜ਼ੀ ਨਾਲ ਵੱਧ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਕਾਫੀ ਅ, ਸਵਾਲ ਖੜੇ ਕਰਦੇ ਨੇ। ਹਾਲਾਂਕਿ ਪੁਲਿਸ ਵੱਲੋਂ ਜੋ ਕੀ ਹੈ ਅ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਵੀ ਜੋ ਕੀ ਹੈ ਚਾਈਨੀਜ਼ ਡੋਰ ਨ- ਨਿਊ ਰਾਜਨ ਨਗਰ ਵਿਖੇ ਫੜੇ ਗਏ ਨੇ। ਕੈਮਰਾਮੈਨ ਵਿਪਨ ਦੇ ਨਾਲ DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।